ਇੱਕ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਸਾਰੀ ਇਨਫਲੂਐਂਸਰ ਨੂੰ ਜਿਹੜਾ ਉਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਾਨੋਂ ਮਾਰ ਕੇ, ਉਹਦੇ ਉੱਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ?
ਦੇਖੋ, ਕਿਸੇ ਦੀ ਨਿੱਜੀ ਆਜ਼ਾਦੀ ਤੇ ਹਮਲਾ ਕਰਨਾ ਇਹ ਸੰਵਿਧਾਨ ਦੀ ਉਲੰਘਣਾ ਗੀ। ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਗੱਲ ਕਰੂਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਆਪਸ ਦੇ ਵਿੱਚ ਇਹ ਇਸ ਗੱਲ ਦਾ ਸੰਕੇਤ ਨੇਗੀਆਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਸ ਜੋ ਫੈਡਰਲ ਸਟਰਕਚਰ ਦੇ ਵਿੱਚ ਇਸ ਸਟੇਟ ਦੇ ਅੰਦਰ ਕੋਈ ਹੋਰ ਕੁਦਰਤੀ ਆਫਤ ਆਉਣ ਦੇ ਕਾਰਨ ਉਹ ਸਟੇਟ ਦੀ ਅਸੈਂਬਲੀ ਨਹੀਂ ਦੀ ਇਲੈਕਸ਼ਨ ਨਹੀਂ ਹੋ ਰਹੀ, ਉਸ ਅਸੈਂਬਲੀ ਦੀ ਇਲੈਕਸ਼ਨ ਜਿਹੜੀ ਆ ਪੋਸਟਪੋਨ ਹੋ ਰਹੀ ਆ ਸਾਲ ਲਈ, ਛੇ ਮਹੀਨਿਆਂ ਲਈ, ਦੋ ਸਾਲ ਲਈ, ਤਾਂ ਜਦੋਂ ਸਟੇਟ ਦੀ ਇਲੈਕਸ਼ਨ ਹੋਊਗੀ ਸਾਲ ਬਾਅਦ, ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ, ਤਾਂ ਉਸ ਸਟੇਟ ਦੀ ਅਸੈਂਬਲੀ ਦੀ ਟਰਮ ਜਿਹੜੀ ਆ ਉਹ ਜਾਂ ਦੋ ਸਾਲ ਹੋਊਗੀ ਜਾਂ ਛੇ ਮਹੀਨੇ ਹੋਊਗੀ ਜਾਂ ਸਾਲ ਹੋਊਗੀ, ਜਿਹੜਾ ਵੀ ਟਾਈਮ ਬਚਦਾਗਾ ਉਹ ਹੋਊਗੀ। ਤਾਂ ਮੈਂ ਸਮਝਦਾ ਇਹ ਦੇਸ਼ ਦਾ ਜਿਹੜਾ ਫੈਡਰਲ ਸਟਰਕਚਰ ਬਣਿਆ ਹੋਇਆਗਾ, ਜਿਹਦੇ ਅੰਦਰ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਨੇਗੀਆਂ, ਜਿਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇਗੀਆਂ, ਜਿਸ ਦੇ ਅੰਦਰ ਬਹੁਤ ਸਾਰੇ ਗਰੁੱਪ ਨੇਗੇ, ਇਹ ਭਾਰਤੀ ਡੈਮੋਕ੍ਰੇਸੀ ਦੀ ਖੂਬਸੂਰਤੀ ਆ ਕਿ ਇਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇਗੀਆਂ, ਖੇਤਰੀ ਪਾਰਟੀਆਂ ਨੇਗੀਆਂ, ਬਹੁਤ ਸਾਰੀਆਂ ਨੈਸ਼ਨਲ ਪਾਰਟੀ ਨੇਗੀਆਂ। ਉਹਨਾਂ ਉਸ ਡੈਮੋਕ੍ਰੇਸੀ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਬੇਸ਼ੱਕ ਜਦੋਂ ਬਿੱਲ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਔਰ ਉਸ ਤੋਂ ਬਾਅਦ ਵਿਰੋਧ ਹੋਣ ਤੋਂ ਬਾਅਦ ਇਸ ਬਿੱਲ ਨੂੰ ਜੁਆਇੰਟ ਪਾਰਲੀਮੈਂਟ ਕਮੇਟੀ ਦੇ ਹਵਾਲੇ ਕੀਤਾ ਗਿਆ ਕਿ ਜਾ ਕੇ ਡਿਫਰੈਂਟ ਸਟੇਟ ਦੀ ਗੱਲ ਸੁਣੋ, ਸਟੇਟਾਂ ਦੇ ਅੰਦਰ ਲੈ ਕੇ ਜਾਓ ਤਾਂ ਕਿ ਸਟੇਟਾਂ ਦਾ ਕੋਈ ਵਿਊ ਪੁਆਇੰਟ ਬਣ ਸਕੇ, ਵਿਚਾਰ ਬਣ ਸਕੇ। ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਬਿਲਕੁਲ ਇਸ ਬਿੱਲ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਕਿਉਂਕਿ ਜਿਹੜੀ ਪ੍ਰੀਐਮਬਲ ਆ, ਜਿਹੜੀ ਸੰਵਿਧਾਨ ਦੀ ਪ੍ਰੀਐਮਬਲ ਆ, ਕਨਸਟੀਟਿਊਸ਼ਨ ਦੀ ਪ੍ਰੀਐਮਬਲ ਆ, ਇਹਦੀ ਉਹ ਸਰੇਆਮ ਉਲੰਘਣਾ ਗੀ, ਸੰਵਿਧਾਨ ਦੀ ਆਤਮਾ ਦੀ ਉਲੰਘਣਾ ਗੀ। ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆਗਾ, ਉਹਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਭਾਰਤੀ ਜਨਤਾ ਪਾਰਟੀ ਇਸ ਵਨ ਨੇਸ਼ਨ ਵਨ ਇਲੈਕਸ਼ਨ ਦੇ ਜ਼ਰੀਏ ਲੈ ਕੇ ਆ ਰਹੀ ਆ। ਸੋ ਅਸੀਂ ਇਹਦਾ ਵਿਰੋਧ ਕੀਤਾ ਗਿਆ। ਮੈਂ ਛੋਟੀ ਜਿਹੀ ਐਗਜ਼ਾਮਪਲ ਜ਼ਰੂਰ ਦੇਵਾਂਗਾ ਕਿ ਕਿਸ ਸੈਕਸ਼ਨ ਦੇ ਅੰਦਰ, ਇਹਦੇ ਬਿੱਲ ਦੇ ਅੰਦਰ ਸੈਕਸ਼ਨ ਪੰਜ ਆ, ਸੈਕਸ਼ਨ ਪੰਜ ਦੇ ਅੰਦਰ ਲਿਖਿਆ ਗਿਆ, "If the Election Commission is of the opinion that the election to any legislative assembly cannot be conducted along with the general election to the House of the People," ਯਾਨੀ ਕਿ ਦੇਸ਼ ਦੀ ਪਾਰਲੀਮੈਂਟ ਦੇ ਨਾਲ ਇਲੈਕਸ਼ਨ ਨਹੀਂ ਹੋ ਰਹੀ, "it may make a recommendation to the President to declare by an order that the election to the assembly to the legislative assembly may be conducted at a later state date." It shows ਕਿ ਜੇਕਰ ਦੇਸ਼ ਦੀ ਪਾਰਲੀਮੈਂਟ ਦੇ ਨਾਲ ਇਲੈਕਸ਼ਨ ਨਹੀਂ ਹੋ ਰਹੀ ਤਾਂ ਉਹ ਲੇਟਰ ਸਟੇਜ ਤੇ ਹੋਊਗੀ। ਅਗਲੇ ਕਲਾਜ਼ ਇਹ ਕਹਿ ਰਹੇ ਨੇ ਕਿ ਉਹਦੀ ਟਰਮ ਜਿਹੜੀ ਆ ਉਹ ਜਿਹੜਾ ਰਹਿੰਦਾ ਸਮਾਂ ਗਾ ਪਾਰਲੀਮੈਂਟ ਦਾ, ਉਹੀ ਹੋਊਗੀ। ਯਾਨੀ ਕਿਸੇ ਅਸੈਂਬਲੀ ਦੇ ਕੀ ਹੋਇਆ, ਕਿਸੇ ਅਸੈਂਬਲੀ ਦੇ ਅੰਦਰ ਡਿਫੈਕਸ਼ਨ ਹੋ ਗਈ, ਕਿਸੇ ਅਸੈਂਬਲੀ ਦੇ ਅੰਦਰ, ਵਿਧਾਨ ਸਭਾ ਦੇ ਅੰਦਰ ਡਿਫੈਕਸ਼ਨ ਹੋ ਗਈ, ਪਾਰਟੀਆਂ ਟੁੱਟ ਗਈਆਂ, ਪਾਰਟੀ ਦੀ ਸਰਕਾਰ ਨਾ ਰਹੀ, ਤਾਂ ਜਾਂ ਤਾਂ ਫਿਰ ਉਹਦੀ ਮਿਡ ਟਰਮ ਇਲੈਕਸ਼ਨ ਹੋਊਗੀ। ਮਿਡ ਟਰਮ ਇਲੈਕਸ਼ਨ ਜਿਹੜੀ ਆ, ਉਹ ਪੰਜ ਇਅਰ ਲਈ ਨਹੀਂ ਹੋਊਗੀ। ਮਿਡ ਟਰਮ ਜਿਹੜੀ ਇਲੈਕਸ਼ਨ ਆ, ਉਹ ਓਨਲੀ ਐਂਡ ਓਨਲੀ ਉਹ ਦੋ ਸਾਲ ਦੇ ਰਿਮੇਨਿੰਗ ਪੀਰੀਅਡ ਲਈ, ਸਾਲ ਦੇ ਰਿਮੇਨਿੰਗ ਪੀਰੀਅਡ ਲਈ, ਛੇ ਮਹੀਨਿਆਂ ਦੀ ਇਲੈਕਸ਼ਨ ਪੀਰੀਅਡ ਦੇ ਲਈ ਹੋਊਗੀ। ਇੱਕ ਪਾਸੇ ਇਹ ਜਦੋਂ ਬਿੱਲ ਲੈ ਕੇ ਆਏ ਸੀ, ਭਾਰਤੀ ਜਨਤਾ ਪਾਰਟੀ ਕਹਿ ਰਹੀ ਸੀ ਕਿ ਅਸੀਂ ਦੇਸ਼ ਦੇ ਅੰਦਰ ਬਾਰ-ਬਾਰ ਮਲਟੀਪਲ ਇਲੈਕਸ਼ਨ ਹੁੰਦੀਆਂ ਨੇ ਜੀ, ਅਸੀਂ ਖਰਚਾ ਘਟਾਉਣਾ ਚਾਹੁੰਦੇ ਆਂਗੇ, ਅਸੀਂ ਨੇਸ਼ਨ ਦਾ ਪੈਸਾ ਬਚਾਉਣਾ ਚਾਹੁੰਦੇ ਹਾਂ ਜੀ, ਔਰ ਪੋਲੀਟੀਕਲ ਪਾਰਟੀਆਂ ਦਾ ਸਮਾਂ ਬਚਾਉਣਾ ਚਾਹੁੰਦੇ ਹਾਂ ਜੀ, ਔਰ ਬਾਰ-ਬਾਰ ਕੋਡ ਆਫ ਕੰਡਕਟ ਲੱਗਦਾਗਾ, ਅਸੀਂ ਉਹਦਾ ਸਮਾਂ ਬਚਾਉਣਾ ਚਾਹੁੰਦੇ ਹਾਂ ਜੀ, ਡਿਵੈਲਪਮੈਂਟ ਦੇ ਕੰਮ ਰੁਕ ਜਾਂਦੇ ਨੇ, ਇਸ ਗੱਲ ਨੂੰ ਲੈ ਕੇ ਆਈ ਸੀ। ਪਰ ਲੇਕਿਨ ਆਹ ਜਿਹੜੀਆਂ ਸਰਟਨ ਆਹ ਜਿਹੜੀਆਂ ਡਿਫਰੈਂਟ ਜਿਹੜੀਆਂ ਇਹਨਾਂ ਨੇ ਸੈਕਸ਼ਨ ਪਾਈਆਂ ਨੇਗੀਆਂ, ਇਸ ਗੱਲ ਦੀ ਗਵਾਹੀ ਭਰਦੀਆਂ ਨੇ, ਇਸ ਗੱਲ ਦਾ ਸਬੂਤ ਨੇਗੀਆਂ ਕਿ ਦੇਸ਼ ਦੇ ਅੰਦਰ ਮਲਟੀਪਲ ਇਲੈਕਸ਼ਨ ਹੋਣੀਆਂ ਬੰਦ ਨਹੀਂ ਹੋਣੀਆਂ। ਵਨ ਨੇਸ਼ਨ ਵਨ ਇਲੈਕਸ਼ਨ ਜਿਹੜੀ ਆ, ਉਹ ਹੋਣੀ ਨਹੀਂ ਹੈਗੀ। ਦੋ ਤਿੰਨ ਸਾਲਾਂ ਬਾਅਦ ਇਹ ਟ੍ਰੈਂਡ ਦੁਬਾਰਾ ਸ਼ੁਰੂ ਹੋ ਜਾਣਾ ਕਿ ਹਰਿਆਣਾ ਦੀ ਇਲੈਕਸ਼ਨ ਫਲਾਣੀ ਤਰੀਕ ਦੀ ਹੋਊਗੀ, ਹਿਮਾਚਲ ਦੀ ਫਲਾਣੀ ਦੀ ਹੋਊਗੀ, ਯਾਨੀ ਪੰਜ ਸਾਲਾਂ ਬਾਅਦ ਵੀ ਹੋਇਆ ਕਰਨਗੀਆਂ ਤੇ ਇਨ ਬਿਟਵੀਨ ਵੀ ਹੋਇਆ ਕਰਨਗੀਆਂ, ਵਿਚਕਾਰ ਦੀ ਵੀ ਹੋਇਆ ਕਰਨਗੀਆਂ ਕਿ ਸਾਲ ਬਾਅਦ ਹੋਗੀ, ਕਿਤੇ ਦੋ ਸਾਲ ਬਾਅਦ ਹੋਗੀ, ਕਿਤੇ ਤਿੰਨ ਸਾਲ ਬਾਅਦ ਹੋਗੀ, ਯਾਨੀ ਕਿ ਇਹ ਤਾਂ ਮਲਟੀਪਲ ਇਲੈਕਸ਼ਨ ਜਿਹੜੀਆਂ ਹੋਣਗੀਆਂ। ਸੋ ਇਹਦੇ ਵਿੱਚੋਂ ਬੜਾ ਜਿਹੜਾ ਲੁਕਵਾਂ ਏਜੰਡਾ ਗਾ, ਜਿਹੜਾ ਇੰਟਰਨਲ ਏਜੰਡਾ ਗਾ ਭਾਰਤੀ ਜਨਤਾ ਪਾਰਟੀ ਦਾ, ਉਹ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਨੂੰ ਖਤਮ ਕਰਨਾ। ਇੱਕ ਇੱਕ ਕਰਕੇ ਭਾਰਤੀ ਜਨਤਾ ਪਾਰਟੀ ਇੱਕ ਇੱਕ ਕਰਕੇ ਅਮੈਂਡਮੈਂਟ ਲੈ ਕੇ ਆ ਰਹੀ ਆ, ਇੱਕ ਇੱਕ ਕਰਕੇ ਜਿਹੜੀਆਂ ਸੈਕਸ਼ਨ ਬਦਲ ਰਹੀ ਆ, ਤਾਂ ਕਿ ਹੌਲੀ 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 ਜੋ ਸੰਵਿਧਾਨ ਦਲਿਤਾਂ ਦੇ ਮਸੀਹਾ, ਜੋ ਸੰਵਿਧਾਨ ਅਨੁਸੂਚਿਤ ਜਾਤੀ ਜਨਜਾਤੀਆਂ ਦੇ ਮਸੀਹਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਲੈ ਕੇ ਆਏ ਸੀਗੇ, ਉਹਨੂੰ ਖਤਮ ਕਰਨਾ ਗਾ, ਉਹਦੇ ਵਿੱਚ ਇਹ ਚਾਲ ਆ। ਸੋ ਆਮ ਆਦਮੀ ਪਾਰਟੀ ਵੱਲੋਂ ਇਸ ਬਿੱਲ ਦਾ ਅਸੀਂ ਵਿਰੋਧ ਕਰਦੇ ਹਾਂ, ਬਿਲਕੁਲ ਉਸ ਕਮੇਟੀ ਦੇ ਅੰਦਰ ਵੀ ਰੱਖ ਕੇ ਆਏਂਗੇ ਔਰ ਇਨ ਰਾਈਟਿੰਗ ਦੇ ਅੰਦਰ ਵੀ, ਰਿਟਨ ਦੇ ਵਿੱਚ ਵੀ ਦੇ ਕੇ ਆਏਂਗੇ, ਔਰ ਕੁਝ ਕਲਾਜ਼ ਜਿਹੜੀਆਂ ਅੱਜ ਪਤਾ ਲੱਗੀਆਂ, ਉਹਨਾਂ ਦਾ ਵੀ ਅਸੀਂ ਇਨ ਰਾਈਟਿੰਗ ਦੇ ਵਿੱਚ ਲਿਖ ਕੇ ਦੇਵਾਂਗੇ ਔਰ ਭੇਜਾਂਗੇ ਤਾਂ ਕਿ ਇਹ ਬਿੱਲ ਜਿਹੜਾ ਪਾਰਲੀਮੈਂਟ 'ਚ ਪਾਸ ਨਾ ਹੋਵੇ। ਟੂ ਥਰਡ ਮੈਜੋਰਟੀ ਜਿਹੜੀ ਆ, ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੋਲੇ ਹੈ ਨਹੀਂ, ਪਰ ਲੇਕਿਨ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਕਿਤੇ ਲੁਕਵੇਂ ਰੂਪ ਸਪੋਰਟ ਕਰਦੀ ਹੈ, ਨਹੀਂ ਕਰਦੀ, ਕਿ ਸੰਵਿਧਾਨ ਬਚਾਉਣ ਲਈ ਬਾਹਰੀ ਗੱਲਾਂ ਕਰਦੀ ਆ ਕਾਂਗਰਸ ਪਾਰਟੀ ਜਾਂ ਦੇਸ਼ ਦੀ ਪਾਰਲੀਮੈਂਟ ਦੇ ਵੀ ਅੰਦਰ ਰੋਲ ਨਿਭਾਉਂਦੀ ਆ। ਹੁਣ ਮੈਂ ਇਹ ਗੱਲ ਜਿਹੜੀ ਆ ਆਉਣ ਵਾਲੇ ਸਮੇਂ 'ਚ ਪਤਾ ਲੱਗੂਗੀ। ਬਹੁਤ ਬਹੁਤ ਧੰਨਵਾਦ।
सर, अलग अलग जो पार्टीज है, जब हमने उनसे बाहर बात की तो वो कह रहे हैं कि हम भी इस बिल का विरोध करते हैं।
तो पंजाब की जितनी पार्टीज हैं, वो सारी इस बिल का विरोध कर रही हैं, इसके साथ नहीं खड़े, तो क्या सर्वदलीय बैठक बुला के कुछ तय किया जाएगा आपस में?
अभी देखिए, सर्वदलीय बैठक की कोई एट this stage जरूरत नहीं है, क्योंकि जितनी भी पार्टियां हैं उन सभी पार्टियों ने ज्वाइंट पार्लियामेंट कमेटी के सामने अपना व्यू पॉइंट, अपना पक्ष रखा है कि हम इस बिल का विरोध करते हैं। आने वाले समय में जरूरत पड़ेगी तो हम इसको बुला सकते हैं, पर लेकिन एट this stage हम सर्वदलीय मीटिंग नहीं बुलाएंगे।
ਚੀਮਾ ਸਾਹਿਬ, ਜਿਹੜੀ ਕਮੇਟੀ।
ਕਮੇਟੀ ਕਿਸ ਤਰ੍ਹਾਂ ਦਾ ਸਟੈਂਸ ਤੇ ਸੀਗੀ ਜਦੋਂ ਵੀ ਇਹ ਮੰਨਿਆ ਜਾਵੇ, ਉਹ ਬਾਰ-ਬਾਰ ਕਮੇਟੀ ਕੀ ਕਹਿ ਰਹੀ ਸੀ ਕਿ ਮੇਨ ਚੀਜ਼ਾਂ ਦਾ ਕੀ ਆਖਰੀ?
ਬਾਰ-ਬਾਰ ਕਮੇਟੀ ਕਮੇਟੀ ਇਹੀ ਕਹਿ ਰਹੀ।
ਕਾਂਗਰਸ ਦੇ ਐਮਪੀ ਵੀ ਹੈਗੇ ਸੀ ਕਈ, ਉਹਨਾਂ ਨੇ ਮੀਟਿੰਗ ਦੇ ਵਿੱਚ ਉਠਾਇਆ, ਇਸ ਦਾ ਵਿਰੋਧ ਕੀਤਾ ਹੈਗਾ।
ਕਾਂਗਰਸ ਦੇ ਕੋਈ ਐਮਪੀ ਮੌਜੂਦ ਨਹੀਂ ਸੀਗਾ, ਪੰਜਾਬ ਸਰਕਾਰ ਸੀ ਔਰ ਚੰਡੀਗੜ੍ਹ ਤੋਂ ਐਮਪੀ ਮਨੀਸ਼ ਤਿਵਾੜੀ ਜੀ ਮੌਜੂਦ ਸੀ। ਉਹਨਾਂ ਨੇ ਟੈਕਨੀਕਲ ਗਰਾਊਂਡ ਦੇ ਉੱਤੇ ਵਿਰੋਧ ਕੀਤਾ।
ਚੀਮਾ ਸਾਹਿਬ, ਇੱਕ ਬੀਜੇਪੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਵਨ ਇਲੈਕਸ਼ਨ ਵਨ ਨੇਸ਼ਨ ਨੂੰ ਲੈ ਕੇ, ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ। ਤਾਂ ਉਹ ਕਹਿੰਦੇ ਵੀ ਲੋਕਾਂ ਦੇ ਵਿੱਚ ਪਹੁੰਚ ਕੀਤੀ ਜਾ ਰਹੀ ਹੈ, ਵੱਖ-ਵੱਖ ਰਾਜਾਂ ਦੇ ਲੋਕਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਇੱਕ ਖਰੜਾ ਤਿਆਰ ਕੀਤਾ ਜਾ ਰਿਹਾ, ਉੱਥੇ ਲੋਕਾਂ ਦੇ ਸਾਈਨ ਕਰਵਾਏ ਜਾ ਰਹੇ, ਤੇ ਉਹੀ ਖਰੜਾ ਅੱਗੇ ਰਾਸ਼ਟਰਪਤੀ ਸਾਹਿਬ ਰਾਸ਼ਟਰਪਤੀ ਮੁਰਮੂ ਨੂੰ ਭੇਜਿਆ ਜਾ ਰਿਹਾ। ਤਾਂ ਕੀ ਉਹ ਚੀਜ਼ ਲੈ ਕੇ ਆਉਣ ਦਾ ਕੀ ਮੰਤਵ ਹੈ? ਇੱਕ ਪਾਸੇ ਪਾਰਟੀਆਂ ਦੇ ਨਾਲ ਗੱਲ ਕੀਤੀ ਜਾ ਰਹੀ ਹੈ, ਦੂਜੇ ਪਾਸੇ ਲੋਕਾਂ ਦੀ ਵੀ ਤੋਂ ਵੀ ਰਿਵਿਊ ਲਏ ਜਾ ਰਹੇ ਕਿ ਇਹ ਚੀਜ਼ ਚੰਗੀ ਹੈ ਜਾਂ ਮਾੜੀ ਹੈ। ਪਰ ਜ਼ਿਆਦਾਤਰ ਕਹਿ ਰਹੇ, ਲੋਕਾਂ ਦਾ ਕਹਿਣਾ ਕਿ ਇਹ ਵਨ ਨੇਸ਼ਨ ਵਨ ਇਲੈਕਸ਼ਨ ਠੀਕ ਹੈ, ਚੰਗੀ ਗੱਲ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ
ਦੇਖੋ, ਦੇਸ਼ ਜਿਹੜਾ ਗਾ ਦੇਸ਼ ਜਿਹੜਾ ਗਾ ਉਹਦੀ ਆਬਾਦੀ ਜਿਹੜੀ ਆ ਇੱਕ ਸੌ ਚੁਤਾਲੀ ਕਰੋੜ ਦੀ ਹੈ ਲਗਭਗ। ਐਟ this stage ਜੇ ਆਪਾਂ ਨਵੀਂ ਜਨਗਣਨਾ ਹੋ ਜੇ ਤਾਂ ਇੱਕ ਸੌ ਚਾਲੀ ਕਰੋੜ ਤੋਂ ਉੱਪਰ ਦੇਸ਼ ਦੇ ਲੋਕਾਂ ਦੀ ਆਬਾਦੀ ਆ। ਉਹਦੇ ਵਿੱਚੋਂ ਤਿੰਨ ਕਰੋੜ ਦੇ, ਚਾਰ ਕਰੋੜ ਦੇ, ਦੋ ਕਰੋੜ ਦੇ ਵਿਊ ਲੈ ਕੇ ਇਹ ਕਹਿਣਾ ਕਿ ਵਨ ਸਾਈਡਡ ਵਿਊ ਨੇਗੇ, ਵਨ ਸਾਈਡ ਦੇ ਵਿਊ ਨੇ, ਇਹ ਜਿਹੜਾ ਦੇਸ਼ ਦੀ ਡੈਮੋਕ੍ਰੇਸੀ ਲਈ ਚੰਗਾ ਨਹੀਂ ਹੈਗਾ। ਬਹੁਤ ਸਾਰੇ ਦੇਸ਼ ਦੇ ਲੋਕ ਜਿਹੜੇ ਨੇ ਹਜੇ ਉਹ ਡਿਜੀਟਲ ਪਲੇਟਫਾਰਮ ਤੋਂ ਹੀ ਦੂਰ ਨੇਗੇ, ਹਜੇ ਉਹ ਆਪਣੇ ਵਿਚਾਰ ਜਿਹੜੇ ਨੇ ਉਸ ਡਿਜੀਟਲ ਪਲੇਟਫਾਰਮ ਤੇ ਨਹੀਂ ਪਹੁੰਚਾ ਸਕਦੇ। ਹਜੇ ਬਹੁਤ ਸਾਰੇ ਸਟੇਟ ਐਸੇ ਨੇਗੇ ਜਿਹੜੀ ਆਪਣੇ ਲੋਕ ਨੇ ਜਿਹੜੀ ਆਪਣੇ ਗੱਲ ਜਿਹੜੀ ਆ ਸਮਰੱਥ ਨੇ ਪਹੁੰਚਾਉਣ ਤੋਂ ਆਪਣੀਆਂ ਪੋਲੀਟੀਕਲ ਪਾਰਟੀਆਂ ਦੇ ਰਾਹੀਂ ਗੱਲ ਕਰਦੀਆਂ ਨੇ, ਆਪਣੇ ਗਰੁੱਪਸ ਦੇ ਰਾਹੀਂ ਗੱਲ ਕਰਦੀਆਂ ਨੇ, ਆਪਣੇ ਚੁਣੇ ਹੋਏ ਨੁਮਾਇੰਦਿਆਂ ਦੇ ਰਾਹੀਂ ਗੱਲ ਕਰਦੀਆਂ ਨੇ। ਸੋ ਮੈਂ ਸਮਝਦਾਗਾ ਜਿਹੜੇ ਚੁਣੇ ਹੋਏ ਰਿਪਰੈਜ਼ੈਂਟੇਟਿਵ ਨੇ, ਖਾਸ ਕਰਕੇ ਰੀਜਨਲ ਪਾਰਟੀਆਂ, ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਇਸ ਬਿੱਲ ਦਾ ਵਿਰੋਧ ਕਰ ਰਹੀਆਂ ਨੇਗੀਆਂ। ਸੋ ਆਮ ਆਦਮੀ ਪਾਰਟੀ ਵੀ ਲੌਜੀਕਲੀ ਵੀ ਇਸ ਗੱਲ ਦਾ ਸੀ ਮੈਂ ਜਿਹੜਾ ਤੱਥ ਦਿੱਤਾ ਗਾ, ਅਸੀਂ ਵਿਰੋਧ ਕਰਦੇ ਹਾਂ।
ਲੁਧਿਆਣਾ ਚੋਣ ਪ੍ਰਚਾਰ ਚੱਲ ਰਹੀ ਹੈ, ਅੱਜ ਪਹੁੰਚੇ ਕਿਵੇਂ ਕਿਸ ਤਰ੍ਹਾਂ ਦਾ?
ਲੁਧਿਆਣਾ ਚੋਣ ਪ੍ਰਚਾਰ ਬਿਲਕੁਲ ਸਿਖਰਾਂ ਤੇ ਆ, ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੂਗੀ।
सर, रवनीत
ਚੀਮਾ
ਚੀਮਾ ਸਾਹਿਬ,
बिट्टू सवाल पूछ रहे हैं कि क्या
ਜੋ
ਚੀਮਾ ਸਾਹਿਬ, ਇਸ ਤੋਂ
केजरीवाल।
ਅੰਮ੍ਰਿਤਪਾਲ ਮਹਿਰੋਂ ਹੈ, ਇੱਕ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਸਾਰੀ ਇਨਫਲੂਐਂਸਰਸ ਨੂੰ ਜਿਹੜਾ ਉਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਾਨੋਂ ਮਾਰ ਕੇ, ਉਹਦੇ ਉੱਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ?
ਹਟ ਕੇ ਇੱਕ ਸਵਾਲ ਹੈ।
ਦੇਖੋ, ਕਿਸੇ ਦੀ ਨਿੱਜੀ ਆਜ਼ਾਦੀ ਤੇ ਹਮਲਾ ਕਰਨਾ ਇਹ ਸੰਵਿਧਾਨ ਦੀ ਉਲੰਘਣਾ ਗੀ। ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਗੱਲ ਕਰੂਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।